ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬੱਜੋਆਣਾ, ਬਾਈ ਲਖਵੀਰ ਸਿੰਘ ਕਾਲੇ ਦੇ ਘਰੋਂ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਤਿੰਨ ਮਿੱਤਰੋ ਵੱਛੀਆਂ ਨੇ, ਇੱਕ ਮਿੱਤਰੋ ਝੋਟੀ ਆ। ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਵੀ ਦੇਵਾਂਗੇ, ਥਣਾਂ ਦੀ ਬਣਤਰ ਵੀ ਦਿਖਾਵਾਂਗੇ, ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਤੇ ਰੇਟ ਵੀ ਆਪਾਂ ਤੁਹਾਨੂੰ ਦੱਸਾਂਗੇ ਕਿੰਨੀ ਕਿੰਨੀ ਉਮਰ ਹੈ। ਪਹਿਲੇ ਨੰਬਰ ਤੇ ਆਪਾਂ ਕਾਲੀ ਤੋਂ ਸਟਾਰਟਿੰਗ ਕਰਦੇ ਹਾਂ। ਕੋਈ ਫੋੜ ਸਾਖ ਤਾਂ ਨਹੀਂ ਪਹਿਲਾਂ ਤਾਂ ਜੀ?
ਨਾ ਬਈ, ਜਮਾਂ ਕੋਈ ਨਹੀਂ।
ਫੋੜ ਸਾਖ ਨਹੀਂ ਮਿੱਤਰੋ, ਥਣ ਸੋਹਣਾ ਹੈ। ਤੇ ਉਮਰ ਕਿੰਨੀ ਕੁ ਹੈ ਜੀ ਇਹਦੀ?
ਇਹਦੀ 9 ਮਹੀਨੇ ਬਈ।
9 ਮਹੀਨੇ। ਮਾੜਾ ਦਿਖਾ ਦਈਏ।
ਦਿਖਾ ਦੇ।
ਓਕੇ, ਦੀਂਹਦੇ ਆ। ਤੇ ਫਿਰ ਆ ਗਈਆਂ ਡੱਬੀਆਂ ਹਨਾ?
ਹੂੰ।
ਇਹਨਾਂ ਦੀ ਕਿੰਨੀ ਕਿੰਨੀ ਉਮਰ ਹੈ?
ਇਹਨਾਂ ਦੀ ਹੈਗੀ 7-7 ਮਹੀਨੇ।
7-7 ਮਹੀਨੇ ਦੋਨਾਂ ਦੀ। ਉਹਦੀ 9 ਮਹੀਨੇ ਤੇ ਇਹਦੀ ਹੈਗੀ ਆ ਦੋਨਾਂ ਦੀ 7-7 ਮਹੀਨੇ। ਠੀਕ ਆ, ਥਣ ਥੁਣ ਚੰਗਾ ਹਨਾ। ਇਹਨਾਂ ਦਾ ਰੇਟ ਫਿਰ ਤਿੰਨਾਂ ਦਾ?
ਤਿੰਨਾਂ ਰੇਟ 35,000 ਜੀ।
ਤਿੰਨਾਂ ਦਾ 35। ਮਾੜਾ ਤੋਰ ਕੇ ਦਿਖਾ ਦਿਓ ਜੀ, ਕਈ ਵਾਰ ਅਗਲੇ ਨੂੰ ਐ ਲੱਗਦਾ ਹੁੰਦਾ ਨਾ। ਮਾੜਾ ਮਾੜਾ ਦਿਖਾ ਦਿਓ, ਝਲਕ ਜਿਹੀ ਮਰਾ ਦਿਓ। ਕੱਲਾ ਕੱਲਾ ਵੱਛੀਆਂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤਾਂ ਜੋ ਹਰ ਭਰਾ ਨੂੰ ਪਤਾ ਲੱਗ ਸਕੇ। ਇਹਨਾਂ ਦੀ 7-7 ਮਹੀਨੇ ਬਾਈ ਕਹਿੰਦਾ ਉਮਰ ਹੈ ਤੇ ਉਹਦੀ ਹੈਗੀ ਆ 9 ਮਹੀਨੇ। ਤੋਰੋ ਜੀ। ਇਹਦੀ ਮਿੱਤਰੋ ਹੈਗੀ ਆ 9 ਮਹੀਨੇ ਤੇ HF ਤੇ ਕ੍ਰੋਸ ਹੈ। ਰੇਟ ਤਿੰਨਾਂ ਦਾ 35?
ਹਾਂ, ਤਿੰਨਾਂ ਦਾ।
ਜੇ ਕੋਈ ਅੱਡੋ ਅੱਡ ਲੈਣਾ ਚਾਹੁੰਦਾ ਹੋਵੇ?
ਫਿਰ ਇਹਦਾ 10 ਆ ਕਾਲੀ ਦਾ।
ਠੀਕ ਹੈ।
ਉਹਨਾਂ ਦਾ ਹੈਗਾ 12-12 ਹਜ਼ਾਰ।
ਓਕੇ ਓਕੇ, ਠੀਕ ਹੈ। ਇਹਨੂੰ ਵੀ, ਤੀਜੀ ਨੂੰ ਵੀ ਤੋਰ ਕੇ ਦਿਖਾ ਦਿਓ। ਰੰਗ ਫਿਰ ਆਪਾਂ ਕਹਿਣਾ ਵੀ ਦੋਨਾਂ ਦੇ ਬਹੁਤ ਚੰਗੇ ਆ, ਰੰਗ ਕਾਲਾ ਵੀ ਬਹੁਤ ਚੰਗਾ ਹੈ ਤੇ ਇਹ ਵੀ ਬਹੁਤ ਚੰਗੀ ਆ। ਮੂਹਰੇ 5, 7, 7, 8-8 ਮਹੀਨੇ ਮਿੱਤਰੋ ਸਾਂਭ ਕੇ ਇਹਨਾਂ ਨੇ ਟੀਕੇ ਲੈ ਲੈਣੇ ਆ। 8-8, 9-9 ਮਹੀਨੇ ਤਕਰੀਬਨ ਸਾਂਭਣਾ ਪੈਣਾ। ਤੇ ਚੌਥੇ ਨੰਬਰ ਤੇ ਆ ਗਈ ਝੋਟੀ ਹਨਾ, ਕੁੰਡੀ ਝੋਟੀ। ਤੇ ਇਹ ਮਿੱਤਰੋ ਘੱਟੋ ਘੱਟ 4 ਮਹੀਨੇ, 5 ਮਹੀਨੇ ਸਾਂਭਣੀ ਪੈਣੀ ਹੈ। ਕੋਈ ਫੋੜ ਸਾਖ ਤਾਂ ਨਹੀਂ?
ਨਾ।
ਡਰਦੀ ਤਾਂ ਨਹੀਂ ਇਹ ਕਿ ਡਰੂਗੀ?
ਨਹੀਂ, ਐ ਤਾਂ ਡਰੂਗੀ, ਮੈਂ ਕਰ ਲਾ ਕੋਈ ਐ ਨਹੀਂ।
ਹਾਂ, ਦੂਰੋਂ ਤੋਰ ਕੇ ਦਿਖਾ ਦੇ ਮਾੜਾ ਜਿਹਾ।
ਕੋਈ ਤਾਂ ਹੱਥ ਹੀ ਆ ਮੇਰੇ ਹਜੇ।
ਓਕੇ, ਚਲੋ ਐਂ ਤਾਂ ਫਿਰ ਕਰਨਾ ਹੀ ਆ, ਉਮਰ ਹੈ।
ਹਾਂ।
ਜਵਾਨੀ ਆ ਨਾ। ਚੰਗੀ ਸਮੀ ਵੀ ਹੈ ਤੇ 5 ਕੁ ਮਹੀਨੇ ਡਰਦੀ ਹੈ ਕੈਮਰੇ ਤੋਂ ਹਨਾ। ਚੱਲ ਕੋਈ ਨਹੀਂ, ਬੋਚ ਕੇ ਲਿਆਓ, ਬੋਚ ਕੇ ਲੈ ਚਲੋ, ਲੈ ਚਲੋ। ਥੋੜਾ ਜਿਹਾ ਮਿੱਤਰੋ ਕੈਮਰੇ ਤੋਂ ਡਰਦੀ ਹੈ, ਓਪਰਾ ਮੰਨਦੀ ਹੈ। ਤੋਰ ਦੇ ਮਾੜਾ ਜਿਹਾ, ਲੈ ਚਲੋ, ਬਸ ਉਧਰ ਹੀ ਲੈ ਚਲੋ, ਉਧਰ ਹੀ। ਬਸ ਇੱਥੇ ਹੀ ਬੰਨ੍ਹ ਦਿਓ, ਕੋਈ ਨਹੀਂ, ਡਰਦਾ ਨਾ ਜਾਨਵਰ।
ਤੁਹਾਨੂੰ ਆਪਾਂ ਦੂਰੋਂ ਹੀ ਤੋਰ ਕੇ ਦਿਖਾਈ ਆ, ਕਿਉਂਕਿ ਥੋੜ੍ਹਾ ਜਿਹਾ ਕੈਮਰੇ ਤੋਂ ਜਾਨਵਰ ਡਰਦੇ ਆ। ਇੱਕ ਮੈਟ ਸਿੱਟਿਆ, ਕਈ ਵਾਰ ਤਿਲਕ ਕੇ ਸੱਟ ਨਾ ਖਾ ਲਏ। ਨੇੜੇ ਦਿਖਾ ਦਿਓ। ਇੱਕ ਵਾਰੀ ਤੁਹਾਨੂੰ ਕੈਮਰਾ ਨੇੜੇ ਕਰਕੇ ਆਪਾਂ ਜ਼ਰੂਰ ਦਿਖਾ ਦਿੰਦੇ ਆ। ਸਿੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਚੰਗੀ ਸਮੀ ਵੀ ਹੈ। 4-5 ਮਹੀਨੇ ਘੱਟੋ ਘੱਟ ਮਿੱਤਰੋ ਇਹਨੇ ਸਾਂਭਣਾ ਪੈਣਾ ਟੀਕੇ ਦੀ ਖਾਤਰ। ਆ ਰੇਟ ਇਹਦਾ ਜੀ?
ਰੇਟ ਇਹਦਾ ਵੀ 40,000।
ਇਹਦਾ 40 ਤੇ ਉਹਨਾਂ ਦਾ ਤਿੰਨਾਂ ਦਾ 35, ਇਹਦਾ 40।
35। 4।
ਤੇ ਫੋਨ ਨੰਬਰ ਦੱਸ ਦਿਓ।
77078
77078 30831।
30831।
ਸੋ ਸਾਰੇ ਵੀਰਾਂ ਦਾ ਧੰਨਵਾਦ।